ਹਾਂਜੀ, ਜੈ ਮਸੀਹ ਦੀ ਸਭ ਨੂੰ। ਸਾਡੇ ਸਤਿਕਾਰਯੋਗ ਫਾਦਰ ਜੀ ਮੈਥਿਊ ਪਾਲਾ ਜੀ ਨੇ ਸਾਰਿਆਂ ਨੂੰ ਬੇਨਤੀ ਲਾਈ ਸੀ ਕਿ ਕਲੀਸਿਆ ਨੂੰ ਕਿ ਹੜ੍ਹ ਪੀੜਤਾਂ ਲਈ ਰਾਸ਼ਨ ਭੇਜਣਾ ਹੈ ਤੇ ਸਾਰਿਆਂ ਨੇ ਆਪਣਾ ਯੋਗਦਾਨ ਪਾਇਆ ਹੈ ਤੇ ਰਾਸ਼ਨ ਅਸੀਂ ਅੱਜ ਗੱਡੀ ਵਿੱਚ ਲੱਦ ਲਿਆ ਹੈ ਤੇ ਲੈ ਕੇ ਜਾ ਰਹੇ ਹਾਂ। ਸਾਡੇ ਸਤਿਕਾਰਯੋਗ ਫਾਦਰ ਮੈਥਿਊ ਪਾਲਾ ਜੀ ਤੇ ਸੋਨੂ ਬਾਊ ਜੀ।
ਜੋ ਵੀ ਲੋਕ ਹੜ੍ਹ ਦੀ ਮਾਰ ਦੇ ਵਿੱਚ ਆਏ ਹੋਏ ਨੇ, ਘਰਾਂ ਦੇ ਘਰ ਪਾਣੀ ਵਿੱਚ ਡੁੱਬੇ ਹੋਏ ਨੇ, ਉਹਨਾਂ ਕੋਲ ਨਾ ਤਾਂ ਬਾਹਰ ਜਾ ਹੋ ਰਿਹਾ ਤੇ ਨਾ ਹੀ ਆ ਹੋ ਰਿਹਾ, ਤੇ ਉਹਨਾਂ ਲਈ ਰਾਸ਼ਨ ਦਾ ਬੰਦੋਬਸਤ ਕਰਕੇ ਉਹਨਾਂ ਨੂੰ ਪਹੁੰਚਦਾ ਕਰਾਂਗੇ। ਬਸ, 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 ਕੁਛ ਨਹੀਂ ਹੋਇਆ। ਤੇ ਜਿੰਨੀ ਸੇਵਾ ਮਾਲਕ ਨੇ ਲਾਈ ਆ, ਉਨੀ ਕਰਕੇ ਹੀ ਜਾਵਾਂਗੇ। ਲਓ ਜੀ, ਗੱਡੀ ਆਪਣੀ ਤਿਆਰ ਆ। ਰਾਸ਼ਨ ਤੇ ਉਹ ਆਪਾਂ ਇਹਦੇ 'ਚ ਰੱਖ ਲਿਆ ਤੇ ਨਾਲ ਬਹਿਣ ਦੀ ਵੀ ਸੁਵਿਧਾ ਕਰਨੀ ਆ ਤੇ ਬੰਦੇ ਸਾਡੇ ਤਿਆਰ ਆ। ਪਾਣੀ ਨੇ ਇੱਥੇ ਨਕੋਦਰ ਹੀ ਝੜੀ ਦੀ ਲਹਿਰ ਬੰਨ੍ਹਤੀ ਆ, ਦੇਖ ਲਓ। ਆਹ ਨਕੋਦਰ ਦਾ ਵਿਊ ਆ ਜੀ ਸਾਡਾ। ਇੱਥੋਂ ਨਿਕਲੇ ਆ ਹਲੇ। ਖੱਤੇ ਤੇ ਸੜਕ ਇੱਕ ਬਰਾਬਰ। ਲਓ ਦੋਸਤੋ, ਗੱਡੀ ਪਈ ਆ ਤੁਰ ਜੀ ਤੇ ਹੁਣ ਅਸੀਂ ਜਾਵਾਂਗੇ ਡੇਰਾ ਬਾਬਾ ਨਾਨਕ ਵੱਲ ਤੇ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਲੋਕ ਵੀਡੀਓ ਬਣਾਉਣ ਤੇ ਹੋਏ ਆ। ਲੋਕੀ ਯਾਰ ਦਰਿਆ ਤੇ ਜਾ ਜਾ ਕੇ ਵੀਡੀਓ ਬਣਾਈ ਜਾਂਦੇ ਆ।
ਵੀਡੀਓ ਬਣਾਉਣ ਨੂੰ ਬਣੀਆਂ ਵਾ।
ਯਾਰ ਜੇ ਹੁਣ ਮੰਨ ਲਾ ਕਿ ਇਨ ਕੇਸ ਪਿੱਛੋਂ ਪਾਣੀ ਖੋਲ੍ਹਤਾ, ਜੇ ਉਹ ਦਰਿਆ ਜਿੱਦਾਂ ਹੁਣ ਖੜੇ ਆ ਇੱਥੇ ਟੁੱਟ ਜਾਵੇ ਫੇਰ? ਅਸੀਂ ਹੁਣ ਪਹੁੰਚ ਚੁੱਕੇ, ਕਪੂਰਥਲਾ ਲੰਘ ਗਏ ਆ ਤੇ ਥੋੜ੍ਹਾ ਸਫ਼ਰ ਹੋ ਰਿਹਾ। ਤੇ ਜਿੰਨੀ ਵੀ ਸੇਵਾ ਚਲੋ ਹੋ ਸਕਦੀ ਸੀ ਸਾਡੇ ਕੋਲ, ਸਾਡੇ ਲਾਗੇ ਪਰਿਵਾਰ, ਘਰਾਂ ਚੋਂ, ਆਪਣੇ ਕੈਥਲਿਕ ਚਰਚ ਚੋਂ, ਸਾਰਿਆਂ ਨੇ ਦਿੱਤੀ ਵੱਧ ਚੜ੍ਹ ਕੇ ਵੀ ਲੋਕਾਂ ਦੀ ਮਦਦ ਹੋ ਸਕੇ। ਜਿਨ੍ਹਾਂ ਕੋਲ ਨਹੀਂ ਰਾਸ਼ਨ ਪਹੁੰਚ ਰਿਹਾ, ਉਹਨਾਂ ਨੂੰ ਰਾਸ਼ਨ ਪਹੁੰਚਦਾ ਕੀਤਾ ਜਾਊਗਾ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ।
ਅਗਰ ਕੋਈ ਵੀ ਹੋਰ ਕੋਈ ਸੇਵਾ ਕਰਨਾ ਚਾਹੁੰਦਾ ਹੈ ਤੇ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ, ਜਾਂ Saint Jude Convent School Nakodar father ਜੀ ਦੇ ਨਾਲ ਸਿੱਧਾ ਜਾ ਕੇ ਮਿਲ ਕੇ ਕੁਛ ਵੀ ਦੇਣਾ ਹੈ ਤੁਸੀਂ, ਐਵਰੀਥਿੰਗ, ਰਾਸ਼ਨ ਜਾਂ ਕੋਈ ਸੁੱਕਾ ਸਮਾਨ, ਤੇ ਸਿੱਧੇ ਫਾਦਰ ਜੀ ਨੂੰ ਦੇ ਸਕਦਾ ਹੈ ਉੱਥੇ ਜਾ ਕੇ। ਫਿਰ ਫਾਦਰ ਜੀ ਆਪ ਹੀ ਰਾਸ਼ਨ ਪ੍ਰੋਵਾਈਡ ਕਰਕੇ ਅੱਗੇ ਭੇਜ ਦੇਣਗੇ।
ਤੇ ਸਾਨੂੰ ਲੋਕਾਂ ਨੂੰ ਚਾਹੀਦਾ ਹੈ ਵੀ ਪਰਿਵਾਰਾਂ ਦੇ ਨਾਲ ਖੜੀਏ ਤੇ ਵੱਧ ਚੜ੍ਹ ਕੇ ਜਿੰਨੀ ਵੀ ਮਦਦ ਹੋ ਸਕਦੀ ਹੈ ਅਸੀਂ ਕਰੀਏ। ਜਿੰਨੀ ਸਾਡੇ ਕੋਲ ਹੁੰਦੀ ਹੈ ਅਸੀਂ ਕਰ ਵੀ ਰਹੇ ਹਾਂ, ਚਲੋ, ਤੇ ਜਿੰਨੀ ਹੋਊਗੀ ਗਾਂਹ ਵੀ ਕਰਦੇ ਰਵਾਂਗੇ।
ਪਾਣੀ ਪੂਣੀ ਪੀਣ ਰੁਕੇ ਆ 2 ਮਿੰਟ। ਤੇ ਮੌਸਮ ਹਲੇ ਬਹੁਤ ਖਰਾਬ ਆ ਵੀ ਇੱਧਰ ਵੀ। ਬਾਊ ਜੀ, ਕਿੰਨਾ ਕੁ ਟਾਈਮ ਲੱਗੂਗਾ ਆਪਾਂ ਨੂੰ ਹੁਣ?
ਪੌਣਾ ਘੰਟਾ ਹੋਰ।
ਹਲੇ ਪੌਣਾ ਘੰਟਾ ਹੋਰ। ਚਲੋ ਜੀ, ਸਫ਼ਰ ਫੇਰ ਸ਼ੁਰੂ ਹੋ ਗਿਆ। ਹਲੇ ਪੌਣਾ ਘੰਟਾ ਲੱਗ ਜਾਣਾ ਜੀ ਕਹਿੰਦਾ। ਕਿੰਨਾ ਟਾਈਮ ਹੋ ਗਿਆ ਭਲਾ?
ਟਾਈਮ ਹੋ ਗਿਆ ਜੀ 12 ਵਜ ਗਏ।
12 ਵੱਜ ਗਏ।
12 11।
ਚਲੋ ਜੀ ਸਰ, ਚਲੋ ਪਹੁੰਚ ਗਏ ਫੇਰ, ਚਲੋ। ਉਹ ਮਾਲਕੋ, ਪਾਣੀ ਦਾ ਇੱਧਰ ਨੱਕੋ ਨੱਕ ਭਰਿਆ, ਹਲੇ ਰਾਹ 'ਚ ਰੁਕੇ ਆ 10 ਮਿੰਟ।
ਕੀ ਪਿਆ ਜੀ, ਤੁਹਾਡਾ ਭਲਾ ਬੜਾ ਹੋਵੇ।
ਉਹ ਨਹੀਂ ਨਹੀਂ, ਕੋਈ ਨਹੀਂ ਮਾਤਾ, ਅਸੀਂ ਵੰਡਣ ਹੀ ਆਏ ਆ ਅਸੀਂ ਵੀ। ਖੜ ਜਾਓ ਸਿੱਧੀਆਂ ਹੋ ਕੇ ਤੰਨੇ।
ਹਾਂ, ਤੁਹਾਡਾ ਬੜਾ ਭਲਾ ਪੁੱਤ ਰੱਬ ਕਰੇਗਾ।
ਉਹ ਵਿੱਚ ਵੜੇ ਆ ਬੰਦੇ ਮੈਨੂੰ ਲੱਗਦਾ। ਲਓ ਬਈ, ਦੇਖੋ ਵੀ ਹਾਲ ਇੱਧਰ ਪਿੰਡਾਂ ਦੇ, ਕਈ ਘਰ ਆ ਸਾਰੇ ਆ ਪਾਣੀ ਹੇਠ ਹੀ ਆ। ਭੱਠਾ ਪੁੱਠਾ ਜੋ ਹੈਗਾ, ਅੱਗੇ ਦਿਖਾਉਣਾ ਤੁਹਾਨੂੰ ਕਲੀਅਰ। ਪਾਣੀ ਤੇ ਜ਼ਮੀਨ, ਸੜਕ ਸੜਕ ਇੱਕ ਬਰਾਬਰ ਹੋਈ ਪਈ ਹੈ। ਦੇਖੋ ਕਿਆ ਸਤਰ ਬਣਿਆ ਪਾਣੀ ਦਾ। ਉਸਤਾਦ ਜੀ, ਤੁਸੀਂ ਤਾਂ ਡਰ ਗਏ ਲੱਗਦਾ।
ਬੁਰਾ ਹਾਲ। ਨਹੀਂ, ਡਰ ਨਹੀਂ ਗਿਆ, ਉਹਦੇ ਘਰ ਸਾਰੇ ਡੁੱਬੇ ਹੋਏ ਆ ਵਿੱਚ।
ਸਤਲੁਜ ਹੀ ਬਣਿਆ ਪਿਆ ਇੱਧਰ ਤਾਂ। ਸਾਰਾ ਪਾਣੀ ਖੱਤੇ ਹੀ ਆ। ਇਹ ਤਾਂ ਲੱਗਦਾ ਜਿੱਦਾਂ ਵੀ ਹੁੰਦਾ ਹੀ ਦਰਿਆ ਹੈ। ਅੱਛਾ, ਦੱਸੋ ਕੀ ਗੱਲ ਆ? ਹੈਂ?
ਗੱਲ ਇਹ ਆ ਵੀ ਜਿਹਨਾਂ ਤੋਂ ਸਹੀ ਰਾਸ਼ਨ ਪਹੁੰਚਣਾ ਚਾਹੀਦਾ, ਉਹਨਾਂ ਤੋਂ ਪਹੁੰਚਦਾ ਹੀ ਨਹੀਂ ਘਰੇ। ਆਹ ਲੋਕੀ ਰੋਡਾਂ ਤੇ ਹੀ ਖੜੇ ਆ ਕੇ, ਜਿਹੜੇ ਲਾਗੇ ਲਾਗੇ ਕਿਲੋਮੀਟਰ ਤਾਈਂ, 2 ਕਿਲੋਮੀਟਰ ਤਾਈਂ ਫੜ ਫੜ ਕੇ ਮਗਰ ਬੰਦਿਆਂ ਤੋਂ ਘਰੇ ਪਹੁੰਚਾਈ ਜਾਂਦੇ ਆ ਰਾਸ਼ਨ।
ਲਓ ਜੀ, ਇਹ ਛੱਤ ਦਾ ਵਿਊ ਆ ਤੇ ਇੱਥੇ ਜਦੋਂ ਬੰਨ੍ਹ ਟੁੱਟਾ ਸੀ ਨਾ ਜੀ ਰਾਵੀ ਦਾ, ਤੇ 5-5 ਫੁੱਟ ਪਾਣੀ ਸੀਗਾ ਥੱਲੇ, ਤਾਂ ਲੋਕਾਂ ਨੇ ਉੱਪਰ ਸਾਰਿਆਂ ਨੇ ਘਰਾਂ ਦੇ ਉੱਤੇ ਆ ਤਰਪਾਲਾਂ ਪਾ ਕੇ ਇੱਦਾਂ ਟੈਂਟ ਜਿਹੇ ਬਣਾਏ ਹੋਏ ਆ।
ਲੋਕ ਰੋਡਾਂ 'ਤੇ ਖੜ੍ਹ ਕੇ ਰਾਸ਼ਨ ਜਮ੍ਹਾਂ ਕਰੀ ਜਾਂਦੇ। ਸਹੀ 'ਚ ਜਿਹੜੇ ਲੋੜਵੰਦ ਪਰਿਵਾਰ ਆ ਨਾ, ਉਹਨਾਂ ਤਾਈਂ ਰਾਸ਼ਨ ਪਹੁੰਚਦਾ ਹੀ ਨਹੀਂ। ਜਿਹੜੇ ਘਰਾਂ ਦੇ ਵਿੱਚ ਮੰਨ ਲਓ ਇੱਕ ਹਿਸਾਬ ਦੇ ਕੈਦ ਹੀ ਹੋਏ ਪਏ ਆ ਨਾ, ਬਹੁਤ ਜ਼ਿਆਦਾ ਜ਼ਿਆਦਾ ਪਾਣੀ ਆ, ਜਿਹਨਾਂ ਤੋਂ ਘਰਾਂ ਤੋਂ ਨਹੀਂ ਨਿਕਲ ਹੁੰਦਾ, ਉਹਨਾਂ ਨੂੰ ਰਾਸ਼ਨ ਪਹੁੰਚਦਾ ਹੀ ਨਹੀਂ ਹੈਗਾ, ਲੋਕੀ ਬਾਹਰੋਂ ਹੀ ਫੜੀ ਜਾਂਦੇ।
ਤੇ ਸਾਰਾ ਰਾਸ਼ਨ ਦਾ ਉਪਰਾਲਾ ਜੋ ਵੀ ਸਾਰੇ ਨੇ ਮਿਲ ਕੇ ਸਾਡੇ ਮਾਨਯੋਗ ਫਾਦਰ ਮੈਥਿਊ ਪਾਲਾ ਜੀ, ਸਾਡੇ ਸਤਿਕਾਰਯੋਗ ਬਾਊ ਜੀ ਸੋਨੂ ਜੀ, ਸਾਡੀ ਕਲੀਸਿਆ ਨੇ, ਜਿੰਨੇ ਵੀ ਭੈਣ ਭਰਾਵਾਂ ਨੇ ਮਦਦ ਕੀਤੀ ਆ ਤੇ ਲੋੜਵੰਦ ਪਰਿਵਾਰਾਂ ਤੱਕ ਰਾਸ਼ਨ ਪਹੁੰਚਦਾ ਕੀਤਾ ਗਿਆ। ਤੇ ਸਹੀ 'ਚ ਇਹਨਾਂ ਪਰਿਵਾਰਾਂ ਨੂੰ ਲੋੜ ਸੀ, ਕਿਉਂਕਿ ਜਿਹੜੇ ਰੋਡਾਂ ਦੇ ਉੱਤੇ ਖੜ੍ਹੇ ਸੀ ਨਾ, ਅਸੀਂ ਆਉਂਦਿਆਂ ਨੇ ਗੱਡੀ ਵਿੱਚ ਦੇਖਿਆ, ਲੋਕੀ ਪਹਿਲਾਂ ਹੀ ਲੈ ਲੈ ਕੇ ਰੱਖੀ ਜਾਂਦੇ ਸੀ ਤੇ ਸਮਾਨ ਆਪਣੇ ਘਰੇ ਪਹੁੰਚਦਾ ਕਰੀ ਜਾਂਦੇ।
ਤੇ ਰਾਸ਼ਨ ਵੰਡ ਦਿੱਤਾ, ਹੁਣ ਅਸੀਂ ਜਾ ਰਹੇ ਹਾਂ ਵਾਪਸੀ।
ਦੇਖੋ ਤਾਂ ਕਿੰਨਾ ਬੁਰਾ ਹਾਲ ਹੈ ਇਹ ਫਸਲਾਂ ਵਿਚਾਰਿਆਂ ਦੀਆਂ।
ਆਹ ਸਾਰਾ ਝੋਨਾ ਸਾਰਾ ਵਿੱਚ ਵੜ ਗਿਆ, ਸੜਕ ਤੇ ਵੀ ਪਾਣੀ ਆ ਫਿਰਨ ਡਿਆ। ਕਿੰਨਾ ਲੋਕਾਂ ਦਾ ਇੱਧਰ ਮੰਦਾ ਹਾਲ ਹੈ।
ਆ ਸਾਰੇ ਲੋਕ ਵਿਚਾਰੇ ਰਾਸ਼ਨ ਵਾਸਤੇ।
ਆ ਰਾਸ਼ਨ ਵਾਸਤੇ ਖੜੇ ਆ ਤੇ ਇਹਨਾਂ ਦੇ ਬਹੁਤ ਤੇਜ਼ ਰਾਸ਼ਨ ਲੈ ਖੜੇ ਆ।
ਹਾਂ
ਉੱਥੇ ਪਾਣੀ ਜ਼ਿਆਦਾ ਯਾਰ, ਹਨਾ ਯਾਰ,
ਹਾਂ,
ਬਹੁਤ ਜ਼ਿਆਦਾ ਇੱਥੇ ਆ ਜਾਂਦਾ ਦੇਖ ਕਿੰਨੀ ਤੇਜ਼।
ਰੋਣੀ ਭਰਾ।
ਆ ਸਾਈਡਾਂ ਵਾਲੀ ਜ਼ਮੀਨ ਹੈ ਜਿਹੜੀ 3-3 4-4 ਫੁੱਟ ਰੋਡ ਨਾਲੋਂ ਨੀਵੀਂ ਆ।
ਹਾਂ, ਹਾਂ ਯਾਰ, ਰਾਸ਼ਨ ਰਾਸ਼ਨ ਮੰਗਦੇ ਨੇ
ਇਹਨਾਂ ਦੀ ਵੀ ਵਿਚਾਰਿਆਂ ਦੀ ਵੀ।
ਵੰਡੇ ਵੰਡੇ
ਨਹੀਂ ਬੀਬੀ, ਵੰਡੇ ਆ।
ਬੀਬੀਆਂ ਹੱਥ ਦੇਣ ਡਈਆਂ ਰਾਸ਼ਨ। ਇੱਧਰ ਵੀ ਮੁੰਡੇ ਲੱਗੇ ਹੋਏ ਆ ਸੇਵਾ ਤੇ।
ਇੱਧਰ ਵੀ ਰਾਸ਼ਨ ਦੇ ਉਹਦੇ ਉਹ ਪਰਿਵਾਰ ਨੂੰ।
ਹੁਣ ਆਹ ਦੇਖੋ, ਆਹ ਦੇਖੋ ਘਰਾਂ ਦਾ ਹਾਲ ਦੇਖੋ ਇੱਥੇ।
ਨਹੀਂ ਹੈਗਾ, ਹੈਗਾ ਹੈਗਾ।
ਮਿਹਰ ਕਰੀ ਮਾਲਕਾ ਇਹਨਾਂ ਦੀ।
ਉਹਨਾਂ ਨੂੰ ਰਾਸ਼ਨ ਦੇਣ ਗਏ ਆ।
ਆਹ ਸਾਰੇ ਉਹ ਦੇਖੋ, ਉਹ ਘਰ ਸਾਰੇ ਪਾਣੀ 'ਚ।
ਔਰ ਆਹ ਘਰ ਵਾਲੇ ਇਦੋਂ ਪਿੱਛੇ ਘਰ ਆ ਜਿਹੜੇ, ਇੱਕ ਉਹ ਸਾਹਮਣੇ ਘਰ ਵਾਲੇ। ਹਾਂਜੀ,
ਸਾਰਾ ਪਿੰਡ ਪਾਣੀ ਦੇ ਵਿੱਚ ਹੀ ਉਧਰੋਂ ਨਿਕਲ ਗਿਆ, ਇੱਧਰ ਆ ਗਿਆ।
ਸਾਰਾ ਪਿੰਡ ਉਹ ਜਿਹੜਾ ਸਾਹਮਣੇ ਆ ਨਾ
ਆ ਯਾਰ, ਆ ਦੇਖ
ਪਾਣੀ 'ਚ ਹੀ ਆ।
ਆ ਇੱਥੇ ਦੇਖ ਲੈ,
ਵੱਡੀ ਵੱਡੀ
ਰਾਸ਼ਨ ਲੈਣ ਸਾਰਾ ਇੱਧਰ ਨੂੰ ਇੱਧਰ
ਇੱਧਰ ਹੁਣ ਲੋਕੀ ਵਿਚਾਰੇ ਜਿਹੜੇ ਰਹਿ ਰਹੇ ਆ ਉਹਨਾਂ ਦੇ ਘਰਾਂ ਵਿਚਾਰੇ
ਲੋਕੀ ਵਿਚਾਰੇ ਮਜਬੂਰ ਹੈ, ਰੋਡ ਰੋਡ ਤੇ ਖੜਾ ਲੋਕ ਜਾ ਕੇ ਪਿਆ
ਸਹੀ। ਕੋਠੇ ਤੇ ਲੋਕੀ ਚੜੇ ਹੋਏ ਉਹ ਬਾਵਜੂਦ ਸਾਰਾ ਸਮਾਨ ਉੱਪਰ ਪਿਆ।
ਉਹ ਵੀ ਭਾਈ।
ਆ ਉੱਪਰ
ਲੋਕ ਵਿਚਾਰੇ ਆ ਫੀਡ, ਕੋਈ ਫੀਡ ਦੇ ਰਿਹਾ ਮੱਝਾਂ ਲਈ, ਪੱਠੇ, ਲੰਗਰ,
ਮੱਝਾਂ ਵਾਲੀ ਲੋਕੀ ਤੂੜੀ ਪੱਠੇ
ਹਾਂ, ਵਿਚਾਰੇ ਮਜਬੂਰ ਹੈ ਲੋਕਾਂ ਨੂੰ, ਲੋਕੀ ਰੋਡ।
ਲੋਕੀ ਲੰਗਰ ਬਣਾ ਬਣਾ ਕੇ ਆ ਰਹੇ ਆ ਲੋਕੀ।
ਸਾਰਾ ਕੁਝ ਪਾਣੀ 'ਚ ਡੁੱਬਾ ਹੋਇਆ। ਸਹੀ ਗੱਲ।
ਇਹ ਤਾਂ ਅੰਦਰ ਆਉਣ ਨੂੰ ਫਿਰਦਾ ਹੈ। ਨਹੀਂ ਨਹੀਂ, ਲੋੜ ਹੀ ਨਹੀਂ ਰੋਕ। ਉਹ ਸਾਰਾ ਘਰ ਵਿੱਚ ਹੀ ਆ, ਉਹ ਜਿਹੜਾ ਪਰਾਂ ਸਾਰਾ ਪਿੰਡ ਆ ਉਹ ਵੀ ਵਿੱਚ ਹੀ ਆ।
ਚਲੋ ਇੱਧਰ ਨੂੰ ਜਮੇ ਨੀਵਾਂ ਹੈ ਤਾਂ ਇੱਧਰ ਆ ਗਿਆ।
ਜਿਹੜੇ ਵੀ ਬੰਦੇ ਜਾਣੇ, ਜਿਹੜੇ ਬੰਦੇ ਵੀ ਆਉਂਦੇ ਆ ਨਾ ਰਾਸ਼ਨ ਦੇਣ ਜਾਂ ਕੁਛ ਵੀ ਦੇਣ ਆਉਂਦੇ, ਸੇਵਾ ਕਰਨ, ਘਰਾਂ ਤੇ ਪਹੁੰਚ ਕਰਨ।
ਹਾਂ,
ਰੋਡ ਤੇ ਜਿੰਨੇ ਵੀ ਖੜੇ ਹੁੰਦੇ ਆ ਬੰਦੇ, ਉਹ ਤਾਂ ਰਾਸ਼ਨ ਜੋੜ ਹੀ।
ਜਿਹੜੇ ਆ ਰੋਡ ਤੇ ਬੀਬੀਆਂ ਖੜੀਆਂ ਨਾ, ਉਹ ਇਕੱਠਾ ਹੀ ਕਰੀ ਜਾਂਦੀਆਂ, ਉਹਨਾਂ ਨੂੰ ਪਤਾ ਵੀ ਹੁਣ ਮਿਲੀ ਜਾਂਦਾ, ਹੁਣ ਹੁਣ ਲੈ ਲਓ।
ਹਾਂ, ਉਹ ਲੋੜਵੰਦ ਪਰਿਵਾਰ ਆ ਜਿਹੜੇ ਵਿਚਾਰੇ, ਉਹਨਾਂ ਤੋਂ ਤਾਂ ਨਿਕਲ ਹੀ ਨਹੀਂ ਹੋ ਰਿਹਾ। ਜਿੱਦਾਂ ਹੁਣ ਆਹ ਦੇਖੋ, ਆਹ ਘਰ ਆ, ਹੁਣ
ਜਿਹੜੇ ਹੁਣ ਆ ਘਰ ਵਿੱਚ ਆ, ਇਹਨਾਂ ਦੇ ਵਿੱਚ ਜਾ ਕੇ ਦੇ ਕੇ ਆਓ।
ਕਿੱਦਾਂ ਵਿਚਾਰੇ ਨਿਕਲਣਗੇ? ਦੇਖੋ ਪਾਣੀ ਆ, ਇਹਦਾ ਰਸਤਾ ਦਿਖਾਉਣਾ ਤੁਹਾਨੂੰ। ਆ ਇੱਥੇ ਰੋਕਿਓ ਭਾਜੀ, ਇੱਥੇ ਮਾੜਾ ਜਿਹਾ।
ਹਾਂ ਆਹ ਰਸਤਾ ਹੀ
ਇਹ ਆਹ ਦੇਖੋ, ਆਹ ਰਸਤਾ ਆ ਘਰ ਦਾ ਇਹਦਾ। ਆਹ ਦੇਖੋ, ਆਹ ਲੱਗੇ ਹੋਏ ਨਾ ਸਫੈਦੇ ਨਾਲ ਨਾਲ, ਆਹ ਘਰ ਦਾ ਰਸਤਾ ਆ।
ਆ।
ਤੇ ਦੱਸੋ ਇੱਥੇ ਕਿੱਥੇ ਰਾਸ਼ਨ ਲੈਣ ਵਿਚਾਰੇ ਕਿੱਦਾਂ ਆਉਣਗੇ ਇੱਥੇ? ਤੇ ਜਿਹੜੇ ਲੋਕੀ ਬਾਹਰ ਖੜੇ ਆ, ਉਹ ਸਾਰਿਆਂ ਤੋਂ ਫੜੀ ਜਾਂਦੇ ਆ, ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਸਾਨੂੰ ਦੇ ਦਿਓ। 3-4 ਫੁੱਟ ਨਹੀਂ, ਜ਼ਿਆਦਾ ਹੀ ਹੋਣਾ।
ਹਾਂ, 8 ਫੁੱਟ ਦੀ ਖੂਹ ਦੀ ਕੰਧ ਹੁੰਦੀ ਆ, 8 ਤੋਂ 9 ਫੁੱਟ ਦੀ। 5 5 4 ਵਜੇ 5 ਫੁੱਟ ਹੁੰਦੀ ਆ। 5 ਫੁੱਟ ਦੀ। ਨਹਿਰ ਨੂਰ ਖੱਤੇ ਕੁੱਤੇ ਕੋਈ ਨਹੀਂ ਪਤਾ ਲੱਗਦਾ ਕਿੱਥੇ ਨਹਿਰ ਹੈ।
ਆਹ ਦੇਖੋ, ਆਹ ਨਹਿਰ ਆ ਰਹੀ ਜਿਹੜੀ, ਨਹਿਰ ਨੇ ਨਾਲ ਹੀ ਰਲਾਇਆ ਪਿਆ ਕੰਮ ਸਾਰਾ। ਲਓ ਤਾਂ ਉਹ ਦੇਖੋ ਸਾਹਮਣੇ ਖੂਹ ਜਿਹੜਾ ਤੁਹਾਨੂੰ ਦਿਸ ਰਿਹਾ ਨਾ, ਆਹ ਦੇਖੋ।
ਆਹ ਇੱਥੇ ਰੋਡ ਦੇ ਉੱਤੋਂ ਦੀ ਆ ਗਿਆ।
ਸਪੀਡ ਦੇ ਪਾਣੀ ਚੈੱਕ, ਸਪੀਡ ਚੈੱਕ ਕਰ।
ਹਾਂ, ਚੈੱਕ ਕਰੋ।
ਝਰਨਾ ਹੀ ਆ, ਆਵਾਜ਼ ਵੀ ਆਉਣੀ ਵਿੱਚ ਵਿੱਚ,
ਤੂੰ ਕਹਿ ਦੂਗਾ ਖੱਤੇ ਖੱਤੇ 'ਚ ਪਾਣੀ ਆਉਂਦਾ।
ਝਰਨੇ ਦੀ ਵੀ ਆਵਾਜ਼ ਆਉਣੀ।
ਜਿਹੜੇ ਵੀ ਆਪਣੇ, ਜਿਹੜੇ ਵੀ ਭਰਾ ਜਾਂ ਕੋਈ NRI ਵੀਰ ਜਿੰਨੇ ਵੀ ਇਹ ਸੇਵਾ ਕਰ ਰਹੇ ਆ ਜਾਂ ਪੈਸੇ ਪਹੁੰਚਾ ਰਹੇ ਆ ਜਾਂ ਰਾਸ਼ਨ, ਪੱਠੇ ਪਸ਼ੂਆਂ ਵਾਸਤੇ, ਤੂੜੀ, ਉਹ ਸਾਰਿਆਂ ਨੂੰ ਬਹੁਤ ਬਹੁਤ ਦੁਆਵਾਂ ਆ ਦਿਲੋਂ। ਤੁਸੀਂ ਦੇਖੋ ਮਾੜਾ ਜਿਹਾ ਵੀ ਆਪਾਂ ਤਾਂ ਆਪਣੇ ਘਰਾਂ 'ਚ ਕਿੰਨੇ ਸੁਖੀ ਆ, ਤੇ ਇੱਧਰ ਦੇਖੋ ਹਾਲ ਕੀ ਆ।
ਇਹ ਸਾਰੇ ਖੱਤੇ ਆ, ਇਹ
ਆਹ ਖੱਤੇ ਆ ਸਾਰੇ, ਝੋਨਾ ਲੱਗਾ ਹੋਇਆ ਵਾ ਤੇ ਜ਼ਮੀਨ ਨਾਲੋਂ 4-4 ਫੁੱਟ ਡੂੰਘੀ ਜ਼ਮੀਨ ਆ ਰੋਡ ਨਾਲੋਂ।
4-4 ਫੁੱਟ ਡੂੰਘੇ ਥੱਲੇ।
ਤੇ ਇੱਧਰਲੀ ਜ਼ਮੀਨ ਵੀ ਆ ਦੇਖੋ ਕਿੰਨੀ ਨੀਵੀਂ ਆ, ਤੇ ਤਾਂ ਵੀ ਉਹਦੇ ਵਿੱਚ ਝੋਨਿਆਂ ਦੇ ਬਰਾਬਰ ਪਾਣੀ ਆ। ਇਸ ਟਾਈਮ ਤੁਹਾਨੂੰ ਪਤਾ ਝੋਨਾ 3 ਤੋਂ 4 ਫੁੱਟ ਦਾ ਝੋਨਾ ਹੋਇਆ ਹੋਇਆ ਤੇ ਬਰਾਬਰ ਪਾਣੀ ਹੋਇਆ ਹੋਇਆ ਝੋਨੇ ਦੇ।
ਆਹ ਝੀਲਾਂ ਹੀ ਬਣੀਆਂ ਹੋਈਆਂ ਨੇ।
ਹਾਂ।
ਇੱਥੇ ਇੰਟਰਨੈਟ ਨਹੀਂ ਚੱਲਣ।
ਲਾਈਟ ਵੀ ਨਹੀਂ ਹੈਗੀ। 4, 4, 4.5 ਫੁੱਟ ਦਾ ਹੀ ਟਰਾਂਸਫਾਰਮ ਤੇ।
ਬਾਬਾ ਜੀ, ਇੱਦਾਂ ਸਮੁੰਦਰ ਦੀਂਹਦਾ ਹੁੰਦਾ।
ਨਾ, ਇਦਾਂ ਆਪਾਂ ਨੂੰ ਵਾਕਈ ਸਮੁੰਦਰ ਦਿਸਦਾ।
ਉਹ ਘੱਟ 4.5 ਫੁੱਟ ਪਾਣੀ ਆ,
ਵਿੱਚ ਵੜ ਕੇ ਦਿਖਾ ਸੰਗਤ ਨੂੰ।
4, 4.5 ਫੁੱਟ ਪਾਣੀ ਡੂੰਘਾ ਆ। ਆਪਾਂ ਨੂੰ ਦੇਖਣ ਨੂੰ ਫੋਨ ਤੇ ਇਦਾਂ ਲੱਗਦਾ ਵੀ ਪਤਾ ਨਹੀਂ ਕੀ ਆ, ਜਦੋਂ ਵਿੱਚ ਉਤਰ ਕੇ ਆਉਂਦੇ ਨਾ, ਇੰਨਾ ਡਰ ਲੱਗਦਾ ਇੱਥੇ ਵੀ ਜੇ ਹੁਣੇ ਹੀ ਨਹਿਰ ਟੁੱਟ ਗਈ, ਕੋਈ ਪਾਣੀ ਦੁਬਾਰਾ ਛੱਡ ਦਿੱਤਾ ਤਾਂ ਪਿੰਡ ਦੇ ਪਿੰਡ ਕਈ ਰੁੜ ਜਾਂਦੇ ਆ। ਤੇ ਸਾਡੇ ਲੋਕੀ ਆ ਜਿਹੜੇ ਉਹ ਮਦਦ ਕਰਦੇ ਆ, ਬਹੁਤ ਕੀਤੀ ਵੀ ਆ, ਬਹੁਤ ਲੋਕਾਂ ਨੇ ਕੀਤੀ ਵੀ ਆ, ਕਰਦੇ ਵੀ ਆ।
ਸਾਰੇ ਪਾਸੇ ਪਾਣੀ ਪਾਣੀ, ਕੋਈ ਪਾਸਾ ਹੈ ਹੀ ਨਹੀਂਗਾ ਜਿਹੜਾ ਸੁੱਕਾ ਕਿਤੇ ਦਿਸਦਾ ਹੋਵੇ।
ਆਪਣੇ ਪਰਿਵਾਰਾਂ ਵਰਗੇ ਹੀ ਪਰਿਵਾਰ ਆ ਇਹ ਵੀ। ਇਹਨਾਂ ਦਾ ਹੀ ਰਾਸ਼ਨ ਪਹੁੰਚਦਾ ਚਲੋ। ਆਈਆਂ ਨਾਲ।
ਦਰਸ਼ ਦੀ।
ਲੈ ਬਈ, ਡੰਗਰਾਂ ਲਈ ਵੀ ਆ ਗਿਆ ਮਾਲ।
ਪਸ਼ੂਆਂ ਨੇ ਵੀ ਤਾਂ ਵਿਚਾਰਿਆਂ ਨੇ ਖਾਣਾ ਹੈ। ਇਹ ਸਾਰੇ ਵਿਚਾਰੇ ਆਪਣੇ ਪਸ਼ੂ ਬੰਨੇ ਹੋਏ ਆ।
ਨੇ ਆ ਹੁਣ ਅੱਡੇ ਤੇ ਲਿਆ ਕੇ ਬੰਨੇ ਹੋਏ ਆ ਇਹਨਾਂ ਨੇ।
ਦੇਖੋ ਰੋਡ ਦੇ ਉੱਤੇ ਆ,
ਕਿਤੇ ਜਿੱਥੇ ਇਹਨਾਂ ਦਾ ਵੀ ਡੂੰਘਾ ਹੋਊਗਾ ਵੀ ਉੱਥੋਂ ਖੋਲ ਕੇ ਲਿਆਏ ਆ।
ਪਿੱਛੇ ਪੰਪ ਤੇ ਬੰਨੇ ਹੋਏ ਆ ਪਸ਼ੂ।
ਪੰਪ ਦੇ ਉੱਤੇ ਤੂੜੀ ਪਈ।
ਉਹ
ਏਰੀਆ ਕਿਹੜਾ ਹੈ? ਗੁਰਦਾਸਪੁਰ ਹੈ, ਰਮਦਾਸ ਏਰੀਆ ਹੈ ਤੇ ਡੇਰਾ ਬਾਬਾ ਨਾਨਕ।
ਨਹੀਂ ਨਹੀਂ, ਰਮਦਾਸ। ਰਮਦਾਸ। ਜਿਹੜਾ ਬਣਾਇਆ।
ਤੇ ਉੱਥੇ ਅਸੀਂ ਅੱਜ ਪਹੁੰਚੇ ਹਾਂ ਤੇ ਜੋ ਵੀ ਸਾਡੇ ਨਕੋਦਰ ਪੈਰਿਸ਼ ਵੱਲੋਂ ਰਾਸ਼ਨ ਅਸੀਂ ਇਕੱਠਾ ਕੀਤਾ ਸੀਗਾ,
ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਆ ਪਹੁੰਚਾਇਆ ਫਾਦਰ ਜੀ
ਜਿਨ੍ਹਾਂ ਨੇ ਰਾਸ਼ਨ ਇਕੱਠਾ ਕਰਕੇ ਦਿੱਤਾ, ਆਪਣੀ ਜਮ੍ਹਾਂ ਪੂੰਜੀ ਚੋਂ ਪੈਸੇ ਇਕੱਠੇ ਕਰਕੇ ਰਾਸ਼ਨ ਲੈ ਕੇ ਦਿੱਤਾ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਫਾਦਰ ਜੀ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਕੀਤਾ, ਕਰਵਾਇਆ ਸਾਡੇ ਕੋਲੋਂ ਕਿ ਰਾਸ਼ਨ ਇਕੱਠਾ ਕਰਕੇ ਦੇ ਕੇ ਆਓ, ਸੇਵਾ ਕਰਕੇ ਆਓ। ਤੇ ਅਸੀਂ ਚਾਹੁੰਦੇ ਆ ਵੀ ਹੱਲੇ ਬਹੁਤ ਚੀਜ਼ਾਂ ਦੀ ਲੋੜ ਆ ਇਹਨਾਂ ਪਿੰਡਾਂ ਨੂੰ, ਇਹਨਾਂ ਘਰਾਂ ਨੂੰ ਜਿਹੜੇ ਪਾਣੀ ਦੇ ਵਿੱਚ ਆ ਹੱਲੇ, ਵੀ ਲੋਕੀ ਨਿਕਲ ਕੇ ਆਉਣ ਤੇ ਸੇਵਾ 'ਚ ਹਿੱਸਾ ਲੈਣ।
ਲਓ ਜੀ, ਬੋਟ ਵੀ ਆ ਗਈ ਆ।
ਦੋ ਬੋਟ ਆਈਆਂ।
ਪੂੰਜੀ ਚੋਂ 100 ਰੁਪਈਆ ਹੋਰ ਕੱਢਿਆ ਉਸਤਾਦ ਜੀ ਉਹਨਾਂ ਨੇ ਤੇ ਠੰਡਾ ਲੈਣ ਲਈ।
ਤੇਰਾ ਜਿਹੜਾ ਘੁੰਮ ਕੇ ਵਰਨ ਵਾਲਾ ਹੁੰਦਾ ਹਨਾ।
ਰੱਬ ਦੇ ਰੰਗਾਂ ਦਾ ਕੋਈ ਨਹੀਂ ਪਤਾ। ਇੱਥੇ ਪੂਰੀ ਧੁੱਪ ਆ ਇਸ ਟਾਈਮ, ਜਿੱਥੋਂ ਅੰਮ੍ਰਿਤਸਰ ਏਰੀਏ ਦੇ ਵਿੱਚ ਹੈ ਨਾ ਆਪਾਂ।
ਹਾਂ ਹਾਂਜੀ, ਨਹੀਂ ਜਨਾਲਾ, ਹਾਂ ਜਨਾਲਾ ਕਰੋ।
ਹਾਂ, ਅੰਮ੍ਰਿਤਸਰ ਅਜਨਾਲਾ। ਤੇ ਅੱਗੇ ਦੇ ਬੱਦਲ ਦੇਖੋ ਕਿੰਨਾ ਖਤਰਨਾਕ ਲੱਗਦਾ ਦੇਖਣ ਨੂੰ, ਤੇ ਇੱਥੇ ਪੂਰੀ ਧੁੱਪ ਆ ਇਸ ਟਾਈਮ।
ਕਿੱਥੇ ਆ?
ਉੱਥੇ ਗੱਲ ਹੈ ਵੀ ਕੈਨੇਡਾ ਜਿੱਦਾਂ ਹੁਣ ਰੋਡ ਤੇ ਮਸਟੈਂਗ ਆ ਜਾਂਦੀ, ਇੱਥੇ ਮੂਹਰੇ ਅਲਟੋ ਆ ਜਾਂਦੀ।
ਉਹ ਤੈਨੂੰ ਸਰਦਾ ਸਨੀ ਸਰ, ਤੈਨੂੰ ਫੋਨ ਆਇਆ ਸਨੀ ਸਰ ਦਾ? ਸਨੀ ਸਰ ਦਾ।
ਲੋਡ ਅਲਟੋ 800 800 ਹੈ ਵੀ।
ਅੱਛਾ, ਕੁਛ ਨਹੀਂ, ਉਹ ਨਾ ਦੋਨੋਂ ਕਿੱਥੋਂ ਆਇਆ।
ਸਮਾਨ। ਲਓ ਜੀ, ਦੇਖੋ ਜੀ ਬਿਆਸ ਚ ਪਾਣੀ, ਬਿਆਸ ਪੂਰਾ ਐਨ ਨੱਕੋ ਨੱਕ ਭਰਿਆ ਹੋਇਆ।
ਲਓ ਜੀ, ਜਲੰਧਰ ਪਹੁੰਚ ਗਏ ਹਾਂ ਅਸੀਂ ਤੇ ਗੱਡੀ ਚਾਹੀਦੀ ਸੀਗੀ ਇੱਥੇ ਤੇ ਗੱਡੀ ਅਸੀਂ ਲਾਤੀ ਉੱਥੇ। ਇੱਥੋਂ ਹੁਣ ਅਸੀਂ ਬੱਸ 'ਤੇ ਜਾਵਾਂਗੇ ਤੇ ਬਾਕੀ ਹੁਣ ਫਾਦਰ ਜੀ ਨੂੰ ਮਿਲਣਾ ਹੈ ਜਾ ਕੇ ਚਰਚ, ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਘਰ ਨੂੰ। ਚਲੋ ਜੀ, ਆਖਿਰਕਾਰ ਨਕੋਦਰ ਪਹੁੰਚ ਗਏ। ਕੀ ਟਾਈਮ ਹੋ ਗਿਆ? 8 ਵੱਜ ਗਏ ਨੇ ਤੇ ਫਾਦਰ ਜੀ ਉਹਨਾਂ ਨੂੰ ਮਿਲ ਲਿਆ ਤੇ ਆਹ ਸਾਨੂੰ ਭੌਂਕੀ ਜਾਂਦੀਆਂ ਵੀ ਜਾਓ, ਚਲੇ ਜਾਓ ਇੱਥੋਂ। ਤੇ ਜੇਕਰ ਕਿਸੇ ਨੇ ਸੇਵਾ ਭੇਜਣੀ ਹੋਵੇ ਤੇ ਸਾਨੂੰ ਦੱਸ ਸਕਦਾ।